ਥੋੜੀ ਲੱਗੇ ਤੁਸੀਂ ਇਕੱਠੀ ਇਕੱਠੀ ਕਰਦੇ।
ਬਹੁਤ ਬਹੁਤ ਵਧਾਈ ਜੀ ਤੁਹਾਨੂੰ। ਮੈਂ ਉਹਦੇ ਫੋਟੋ ਵੇਖਣ ਡਿਆ ਸੀ ਸ਼ੋਭਰਾਂ ਦੀ ਤੁਹਾਡੇ ਨਾਲ, ਤੇ ਮੈਂ ਕਿਹਾ ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵਧਾਈ।
ਧੰਨਵਾਦ, ਧੰਨਵਾਦ, ਧੰਨਵਾਦ।
ਆ ਫਾਦਰ ਨੇ ਜੀ ਇਹਨਾਂ ਦੇ, ਫਾਦਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ, thank you, thank you very much. ਹਾਂਜੀ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬੜਾ ਨਾਂ ਰੋਸ਼ਨ ਕਰ ਰਿਹਾ ਮੁੰਡਾ ਬਹੁਤ। ਗੁਰੂ ਸਾਹਿਬ ਮਿਹਰ ਕਰਨ ਜੀ।
ਜੀ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ, ਆਪਨੇ ਕਾਲ, ਮਿਹਰਬਾਨੀ, ਆਪਨੇ ਕਾਲ ਕਰਕੇ ਆਏ, ਬਹੁਤ ਬਹੁਤ ਧੰਨਵਾਦ ਸਾਹਿਬ। ਹਾਂਜੀ।
ਗੁਰੂ ਸਾਹਿਬ ਦੀ ਕਿਰਪਾ ਰਵੇ ਜੀ ਸਦਾ ਹੀ।
ਠੀਕ, ਧੰਨਵਾਦ ਜੀ।
ਸਦਾ ਗੁਰੂ ਸਾਹਿਬ ਮਿਹਰ ਰੱਖਣ ਜੀ।
ਬਹੁਤ ਖੁਸ਼ੀ ਹੈ ਜੀ ਸਾਹਿਬ, ਆਪਨੇ ਕਾਲ ਕੀਤਾ, ਟਾਈਮ ਕੱਢਿਆ ਸਾਡੇ ਵਾਸਤੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪਰਿਵਾਰ ਵੱਲੋਂ, ਬੱਚੇ ਵੱਲੋਂ।
ਬਹੁਤ ਬਹੁਤ ਧੰਨਵਾਦ ਟਾਈਮ ਕੱਢਣ ਵਾਸਤੇ ਜੀ।
ਜੀ ਗੁਰੂ ਸਾਹਿਬ ਮਿਹਰ ਰੱਖਣ। ਬਹੁਤ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਗੁਰੂ ਸਾਹਿਬ ਕਿਰਪਾ ਰੱਖਣ।
ਹਾਂਜੀ।
ਕਾਮਯਾਬੀਆਂ ਬਖਸ਼ਣ।
ਹਾਂਜੀ।
ਠੀਕ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਧੰਨਵਾਦ, ਧੰਨਵਾਦ।
ਮੇਰਾ ਪਿੰਡ ਮਾਨਾਵਾਲਾ, ਡਿਸਟ੍ਰਿਕਟ ਅੰਮ੍ਰਿਤਸਰ ਹੈ, ਤਹਿਸੀਲ ਲੋਪੋਕੇ। ਅੱਜ ਮੇਰਾ ਬੇਟਾ ਲੈਫਟੀਨੈਂਟ ਬਣ ਕੇ ਘਰ ਪਹੁੰਚਿਆ ਹੈ, ਬਹੁਤ ਬਹੁਤ ਖੁਸ਼ੀ ਹੈ। ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਨਿਵਾਸੀਆਂ ਨੇ, ਹਿੱਸੇਦਾਰਾਂ ਨੇ, ਭੈਣ ਭਰਾਵਾਂ ਨੇ ਬਹੁਤ ਹੀ ਭਰਵਾਂ ਸਵਾਗਤ ਕੀਤਾ। ਬਹੁਤ ਹੀ ਉਤਸ਼ਾਹ ਦੇ ਨਾਲ ਨਗਰ ਨੇ ਬੱਚੇ ਦਾ ਮਾਣ ਸਤਿਕਾਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਜੂਹ ਤੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ। ਇੱਥੋਂ ਨਹੀਂ, ਏਅਰਪੋਰਟ ਤੋਂ ਜਾ ਕੇ ਵੀ ਬੱਚੇ ਨੂੰ ਸਾਰੇ ਪਤਵੰਤੇ ਸੱਜਣਾਂ ਨੇ, ਸਰਪੰਚ ਸਾਹਿਬ ਨੇ, ਨੰਬਰਦਾਰ ਸਾਹਿਬਾਂ ਨੇ, ਸਾਰਿਆਂ ਨੇ ਸਵਾਗਤ ਮਾਣ ਸਤਿਕਾਰ ਦੇ ਕਰਕੇ ਵਾਪਸ ਲੈ ਕੇ ਆਏ। ਬਹੁਤ ਬਹੁਤ ਹੀ ਖੁਸ਼ੀ ਹੈ, ਖੁਸ਼ੀ ਦਾ ਕੋਈ ਲਫ਼ਜ਼ ਨਹੀਂ ਹੈ ਖੁਸ਼ੀ ਨੂੰ ਬਿਆਨ ਕਰਨਾ।
ਅੱਜ ਤੁਸੀਂ ਬਤੌਰ ਫੌਜੀ ਸੇਵਾ ਨਿਭਾਈ, ਅੱਜ ਕਿੰਨੀ ਖੁਸ਼ੀ ਤੁਹਾਡਾ ਪੁੱਤ ਅਫਸਰ ਬਣਿਆ?
ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਕਿਉਂਕਿ ਅਸੀਂ ਭਰਤੀ ਹੋਏ ਐਜ ਏ ਸਿਪਾਹੀ ਭਰਤੀ ਹੋਏ, ਬਾਅਦ ਵਿੱਚ ਹੌਲਦਾਰ ਤੋਂ ਰਿਟਾਇਰ ਹੋਏ, ਪਰ ਅਸੀਂ ਦੇਖਿਆ ਸੀ ਅਫਸਰ ਲਾਈਫ ਕਿ ਇਹ ਸੋਚਿਆ ਵੀ ਨਹੀਂ ਸੀ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਿਵਾਰ ਦਾ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਭਰਤੀ ਹੋਏਗਾ। ਬਹੁਤ ਬਹੁਤ ਉਸ ਮਾਲਕ ਦਾ ਵਾਹਿਗੁਰੂ ਸਤਿਗੁਰੂ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਵੀ ਕਿ ਆਪਣੇ ਭੈਣ ਭਰਾ, ਰਿਸ਼ਤੇਦਾਰਾਂ ਪੰਜਾਬ ਵਿੱਚੋਂ, ਡਿਸਟ੍ਰਿਕਟ ਵਿੱਚੋਂ, ਪਿੰਡ ਵਿੱਚੋਂ ਹੋਰ ਵੀ ਨੌਜਵਾਨ ਵੇਖ ਕਰਕੇ ਸੇਧ ਰਹਿਣ ਅਤੇ ਆਪਣੀ ਮਿਹਨਤ ਕਰਕੇ ਅਫਸਰਾਂ ਵਿੱਚ ਹੋਰ ਵੀ ਉਹ ਅਹੁਦਿਆਂ ਤੇ ਬਿਰਾਜਮਾਨ ਹੋਣ।
ਕਿ ਲੱਗਦਾ ਆਪਣੇ ਇਲਾਕੇ ਦਾ ਨਾਮ ਮਾਨਾਵਾਲਾ ਦਾ ਨਾਂ ਰੋਸ਼ਨ ਕੀਤਾ ਵਾ?
ਬਿਲਕੁਲ ਜੀ, ਮਾਨਾ ਦਾ ਨਾਮ ਰੋਸ਼ਨ ਕੀਤਾ, ਡਿਸਟ੍ਰਿਕਟ ਦਾ, ਤਹਿਸੀਲ ਦਾ, ਇੱਥੋਂ ਤੱਕ ਪੰਜਾਬ ਦਾ ਹੀ ਨਾਮ ਰੋਸ਼ਨ ਹੋਇਆ ਹੈ, ਕਿਉਂਕਿ ਉੱਥੇ ਤਿੰਨ ਇਹ OTA Chennai ਦੇ ਵਿੱਚ ਤਿੰਨ ਲੜਕੇ ਸਰਦਾਰ ਪਾਸਿੰਗ ਆਊਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OTA। ਉਹਦੇ ਤਿੰਨ ਸਰਦਾਰ ਹੀ, ਜਿਹਦੇ ਚੋਂ ਇੱਕ ਸਾਊਥ ਦਿੱਲੀ ਦਾ ਸੀ, ਇੱਕ ਉੱਤਰਾਖੰਡ ਦਾ, ਉਹ ਇੱਕ ਪੰਜਾਬ ਦਾ ਸੀ। ਉਸ ਬੈਚ ਵਿੱਚ ਇਕੱਲਾ ਹੀ ਸਰਦਾਰ ਬੱਚਾ ਸੀਗਾ ਤੇ ਕੁਛ ਹੋਰ ਵੀ ਲੜਕੇ ਸੀਗੇ ਅਦਰ ਕਮਿਊਨਿਟੀ ਦੇ, ਇੱਕ ਲੜਕੀ ਵੀ ਸੀ। ਬਟ ਬਹੁਤ ਖੁਸ਼ੀ ਹੋਈ ਮਨ ਨੂੰ ਕਿ ਆਪਣੇ ਇਲਾਕੇ, ਆਪਣੇ ਮਾਨਾਵਾਲਾ ਪੰਜਾਬ ਅੰਮ੍ਰਿਤਸਰ ਦਾ ਨਾਮ ਰੋਸ਼ਨ ਹੋਇਆ।
ਦੇਖਿਆ ਜਾਵੇ ਪੰਜਾਬੀ ਹਮੇਸ਼ਾ ਹੀ ਮੱਲਾਂ ਮਾਰਦੇ ਨੇ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਹਰ ਇੱਕ ਕੰਮ ਦੇ ਵਿੱਚ। ਤਾਂ ਤੁਹਾਡੇ ਬੇਟੇ ਵੱਲੋਂ ਜਿਹੜਾ ਅਫਸਰ ਬਣ ਕੇ ਆਏ ਨੇ, ਕਿਸ ਤਰ੍ਹਾਂ ਦਾ ਅੱਜ ਪਿੰਡ ਦੇ ਵਿੱਚ ਮਾਹੌਲ ਹੈ?
ਹਾਂਜੀ, ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਵਿਆਹ ਵਰਗਾ ਮਾਹੌਲ ਪੂਰੇ ਪਿੰਡ ਵਿੱਚ ਹੋਇਆ ਪਿਆ ਹੈ। ਹਰੇਕ ਹੀ ਜਿਹਨੇ ਵੀ ਵੇਖਿਆ ਹੈ, ਬੇਸ਼ੱਕ ਬਿਨਾਂ ਸੱਦੇ ਦੇ ਵੀ ਸਾਰਾ ਪਿੰਡ ਹੀ ਇਕੱਠਾ ਹੋਇਆ ਹੈ। ਜਿੱਥੇ ਵੀ ਲੰਘ ਰਹੇ ਲੜਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਮੈਂ ਉਹਨਾਂ ਦਾ ਸਾਰਾ ਆਭਾਰੀ ਰਹੂੰਗਾ, ਧੰਨਵਾਦ ਕਰਦਾ ਹਾਂ।
ਸਵਾਗਤ ਕਿਸ ਤਰ੍ਹਾਂ ਕੀਤਾ ਗਿਆ ਸਵਾਗਤ ਇਹਨਾਂ ਦਾ?
ਬਹੁਤ ਹੀ ਭਰਵਾਂ ਸਵਾਗਤ ਕੀਤਾ ਹਰੇਕ ਨੇ ਆਪਣੇ ਚਾਅ ਨਾਲ, ਉਸ ਜਾਂ ਸਵੇਰ ਤੋਂ ਹੀ ਉਡੀਕ ਕਰ ਰਹੇ ਸੀ ਕਦੋਂ ਆਉਣਾ, ਫੋਨ ਤੇ ਫੋਨ ਆ ਰਹੇ ਸੀ। ਪਹਿਲੇ ਹੀ ਖੜ੍ਹੇ ਸੀ ਸਵੇਰ ਤੋਂ ਟਰੈਕਟਰ ਲੈ ਕਰਕੇ ਵੀ ਕੋਈ ਰੋਡ ਤੇ ਦੁਕਾਨਦਾਰ ਸਾਰੇ ਹੀ ਬਹੁਤ ਉਤਸ਼ਾਹ ਦੇ ਨਾਲ ਸਵਾਗਤ ਕੀਤਾ।
ਠੀਕ ਹੈ ਜੀ।